ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸਿਮਰਜੀਤ ਸਿੰਘ ਆ। ਮੈਂ ਸੈਂਟ ਸੋਲਜਰ ਸਕੂਲ ਦੇ ਵਿੱਚ ਐਜ਼ ਅ DP job ਕਰ ਰਿਹਾ ਹਾਂ। ਮੈਂ ਸ਼ੌਰਿਆ ਮਾਰਸ਼ਲ ਆਰਟ ਅਕੈਡਮੀ ਦੇ ਵਿੱਚ ਆਪਣੀ ਟ੍ਰੇਨਿੰਗ ਕਰਦਾ ਹੁੰਦਾ ਸੀ। ਮੈਂ ਕੋਚ ਜਸਮਾਨ ਦੇ ਗਾਈਡੈਂਸ ਅੰਡਰ BPS, BPEd ਆਪਣੀ ਕੀਤੀ। ਜਦੋਂ ਮੈਂ ਸਟਾਰਟਿੰਗ ਦੇ ਵਿੱਚ ਸਰ ਕੋਲ ਆਇਆ ਸੀ, ਮੈਨੂੰ ਵੀ ਇੱਕ ਇਹੀ ਵਹਿਮ ਸੀਗਾ ਕਿ ਜੇ ਅਸੀਂ ਗੇਮ ਕਰ ਰਹੇ ਹਾਂ ਤਾਂ ਸਿਰਫ ਅਸੀਂ ਐਜ਼ ਅ ਸਪੋਰਟਸਮੈਨ ਅੱਗੇ ਵਧਾਂਗੇ, ਆਪਣੇ ਕੋਲ ਹੋਰ ਓਪਰਚੁਨਿਟੀ ਕੋਈ ਹੈ ਨਹੀਂ ਗੀ। ਆਪਣੇ ਦੇਖਿਆ ਜਾਵੇ, ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਇਹੀ ਵਹਿਮ ਆ ਕਿ ਜੇ ਕੋਈ ਗੇਮ ਕਰ ਰਿਹਾ, ਸਪੋਰਟਸਮੈਨ ਹੀ ਬਣੂਗਾ। ਪਰ ਸਪੋਰਟਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਕਰੀਅਰ ਓਪਰਚੁਨਿਟੀਜ਼ ਹੈਗੀਆਂ ਆ। ਜਿੱਦਾਂ ਕਿ ਮੈਨੂੰ ਇੰਟਰਸਟ ਸੀਗਾ ਟੀਚਿੰਗ ਲਾਈਨ ਦੇ ਵਿੱਚ ਜਾਣ ਦਾ, ਜਾਂ ਮੈਂ ਬੱਚਿਆਂ ਨੂੰ ਸਿਖਾਵਾਂ, ਹੋਰ ਨਵੇਂ ਪਲੇਅਰਸ ਪੈਦਾ ਕਰੀਏ। ਇਸ ਤਰ੍ਹਾਂ ਮੈਂ ਆਪਣੀ BPS ਤੇ BPEd sir ਦੀ ਗਾਈਡੈਂਸ ਅੰਡਰ ਕੰਪਲੀਟ ਕੀਤੀ। ਜੇਕਰ ਤੁਸੀਂ ਵੀ ਚਾਹੋ, ਤੁਸੀਂ ਆਪਣਾ BPS, BPEd ਤੇ MPEd ਵਰਗੇ ਪ੍ਰੋਫੈਸ਼ਨਲ ਡਿਗਰੀਜ਼ ਲੈ ਕੇ ਆਪਣੇ ਕਰੀਅਰ ਨੂੰ ਅੱਗੇ ਵਧਾ ਸਕਦੇ ਆ। ਪਲੱਸ ਜੇ ਕਿਸੇ ਨੂੰ ਕੋਚਿੰਗ ਦੇ ਵਿੱਚ ਇੰਟਰਸਟ ਆ, ਉਹ ਆਪਣਾ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦਾ ਕੋਚ ਬਣਨਾ ਚਾਹਵੇ, ਉਹ ਵੀ NIS ਤੋਂ ਡਿਪਲੋਮਾ ਕਰਕੇ ਆਪਣੇ ਇਸ ਕਰੀਅਰ ਨੂੰ ਅੱਗੇ ਵਧਾ ਸਕਦਾ ਆ। ਪਲੱਸ ਜਿੱਦਾਂ ਕਿ ਹੁਣ ਅਸੀਂ ਦੇਖਿਆ ਜਾਵੇ, KVS Navodaya ਵਰਗੇ ਜਿਹੜੀਆਂ ਸੈਂਟਰਲ ਗੌਰਮੈਂਟ ਦੀਆਂ ਜੌਬਸ ਆ, ਉਹ ਵੀ ਸਪੋਰਟਸ ਨੂੰ ਬੜਾਵਾ ਦਿੰਦੀਆਂ ਆ। ਇਹਦੇ ਵਿੱਚ ਸਾਡੀ ਬੇਸਿਕ ਪੇ 60 ਟੂ 70,000 ਦੇ ਵਿੱਚ ਸਟਾਰਟ ਹੋ ਜਾਂਦੀ ਆ ਤੇ ਇਸ ਦੇ ਵਿੱਚ ਵੀ ਤੁਸੀਂ ਆਪਣਾ ਕਰੀਅਰ ਅੱਗੇ ਵਧਾ ਸਕਦੇ ਆ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿੱਦਾਂ ਕਿ ਮੇਰੀ ਗੇਮ, ਮੈਂ ਕਰਾਟੇ ਕੀਤੀ ਸੀਗੀ ਸਰ ਕੋਲੋਂ। ਕਰਾਟੇ ਦੇ ਵਿੱਚ ਜੇ ਤੁਸੀਂ ਆਪਣੀ ਬਲੈਕ ਬੈਲਟ ਕਰਦੇ ਆ ਤਾਂ ਸਕੂਲਸ ਦੇ ਵਿੱਚ ਤੁਹਾਡੇ ਲਈ ਹੋਰ ਜਿਹੜੇ ਰਸਤੇ ਆ, ਉਹ ਖੁੱਲ੍ਹ ਜਾਂਦੇ ਆ। ਜੇ ਤੁਹਾਡੇ ਕੋਲ ਬਲੈਕ ਬੈਲਟ ਆ, ਤੁਸੀਂ ਬੱਚਿਆਂ ਨੂੰ ਉੱਥੇ ਸੈਲਫ ਡਿਫੈਂਸ ਟ੍ਰੇਨਿੰਗ ਦੇ ਸਕਦੇ ਆ। ਤੁਸੀਂ ਸਕੂਲ ਦੇ ਵਿੱਚ as martial art coach ਜਾ ਸਕਦੇ ਆ। ਇਸੇ ਤਰ੍ਹਾਂ ਜਿਹੜੀ ਸਪੋਰਟਸ ਆ, ਸਪੋਰਟਸ ਸਾਨੂੰ ਮੈਂਟਲੀ ਤੇ ਫਿਜ਼ੀਕਲੀ ਪ੍ਰਿਪੇਅਰ ਕਰਦੀ ਆ ਹਰੇਕ ਸਿਚੁਏਸ਼ਨ ਲਈ। ਹਰੇਕ ਸਕੂਲ ਦੇ ਵਿੱਚ, ਹਰੇਕ ਕਾਲਜ ਦੇ ਵਿੱਚ ਇੱਕ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ, ਇੱਕ DP ਜ਼ਰੂਰੀ ਹੁੰਦਾ ਆ। ਕਿਉਂ? ਜਿਹਨੇ ਡਿਸਿਪਲਿਨ ਮੇਨਟੇਨ ਕਰਨਾ ਹੁੰਦਾ ਆ, ਜਿਹਨੇ ਬੱਚਿਆਂ ਨੂੰ ਸਹੀ ਰਾਸਤੇ ਪਾਉਣਾ ਹੁੰਦਾ ਆ। ਸਿਰਫ ਫਿਜ਼ੀਕਲ ਐਜੂਕੇਸ਼ਨ ਜਾਂ ਸਪੋਰਟਸ ਦੇ ਵਿੱਚ ਅਸੀਂ ਸਿਰਫ ਕਿਤਾਬੀ ਪੜ੍ਹਾਈ ਨਹੀਂ ਕਰਦੇ, ਇਹਦੇ ਵਿੱਚ ਅਸੀਂ ਆਪਣੇ ਸਰੀਰ ਨੂੰ ਫਿੱਟ ਰੱਖਦੇ ਹਾਂ, ਨਿਆਣਿਆਂ ਨੂੰ ਇਹ ਦੱਸਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਸਹੀ ਰਸਤੇ ਤੇ ਚੱਲਣਾ ਆ, ਆਪਣੀ ਪੜ੍ਹਾਈ ਨੂੰ ਨਾਲ ਲੈ ਕੇ ਚੱਲਦੇ ਹੋਏ। ਲੋਕਾਂ ਨੂੰ ਇਹ ਵਹਿਮ ਆ, ਜੇ ਕੋਈ ਪਲੇਅਰ ਖੇਡਦਾ ਆ, ਉਹ ਪੜ੍ਹ ਨਹੀਂ ਸਕਦਾ, ਪਰ ਇੱਕ ਵਹਿਮ ਆ। ਮੈਂ ਆਪਣੇ ਪਟਿਆਲਾ ਜਾ ਕੇ ਆਪਣੀ BPEd complete ਕੀਤੀ। ਉੱਥੇ ਜੋ ਮੇਰੇ ਸੀਨੀਅਰ ਸੀਗੇ, ਉਹ PhD ਇਸ ਟਾਈਮ ਕਰ ਰਹੇ ਨੇ, ਪਰ ਉਹ ਨਾਲ ਦੀ ਨਾਲ ਬਹੁਤ ਵਧੀਆ ਪਲੇਅਰ ਵੀ ਨੇ, ਸਪੋਰਟਸਮੈਨ ਵੀ ਨੇ। ਇਸ ਕਰਕੇ ਇਹ ਸਭ ਆਪਣੇ ਮਿੱਥ ਆ ਕਿ ਜੇ ਕੋਈ ਸਪੋਰਟਸ ਕਰਦਾ ਹੈ ਤੇ ਉਹ ਪੜ੍ਹਾਈ 'ਚ ਪਿੱਛੇ ਰਹਿ ਜਾਊਗਾ। ਤੁਸੀਂ ਆਪਣੀ ਪੜ੍ਹਾਈ ਨੂੰ ਕੰਟੀਨਿਊ ਕਰ ਸਕਦੇ ਆ ਖੇਡਾਂ ਦੇ ਨਾਲ ਨਾਲ। ਧੰਨਵਾਦ ਜੀ।